ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਕੱਤਾ ਦੇ ਵਿੱਚ ਲੇਡੀਜ਼ ਡਾਕਟਰ ਨਾਲ ਜਿਹੜਾ ਧੱਕਾ ਹੋਇਆ, ਉਹਦੇ ਤੇ ਅਜੇ ਤੱਕ ਸਰਕਾਰ ਪਤਾ ਨਹੀਂ ਕੀ ਪ੍ਰਤੀਕਿਰਿਆ ਦੇ ਰਹੀ ਆ। ਉਸ ਭੈਣ ਨੂੰ ਨਿਆਂ ਨਾ ਮਿਲਣਾ ਇੱਕ ਸਾਡੇ ਲੋਕਤੰਤਰਕ ਦੇਸ਼ ਦੇ ਸਵਾਲੀਆ ਚਿੰਨ੍ਹ ਵਾ। ਸਾਡੇ ਨਾਲੋਂ ਦੋ ਸਾਲ ਬਾਅਦ ਦੇ ਵਿੱਚ ਚਾਈਨਾ ਆਜ਼ਾਦ ਹੋਇਆ ਕਹਿ ਲਈਏ, ਤੇ ਆਜ਼ਾਦੀ ਤੋਂ ਬਾਅਦ ਇੱਕ ਬੇਟੀ ਦੇ ਨਾਲ ਧੱਕਾ ਹੋਇਆ। ਉਹਦੇ ਤੱਕ ਮਾਓ ਸੇ ਤੁੰਗ ਖੁਦ ਬੇਟੀ ਤੱਕ ਪਹੁੰਚੇ, ਪਰ ਪਹੁੰਚਦਿਆਂ ਪਹੁੰਚਦਿਆਂ ਥੋੜੀ ਦੇਰ ਲੱਗੀ, ਦਿਨ ਹੋ ਗਏ। ਉਨੀ ਦੇਰ ਨੂੰ ਉਹ ਸਦਮੇ ਦੇ ਵਿੱਚੋਂ ਉੱਭਰ ਚੁੱਕੀ ਸੀ, ਸਿਹਤ ਯਾਫਤਾ ਹੋ ਗਈ ਸੀ। ਮਾਓ ਸੇ ਤੁੰਗ ਨੇ ਪੁੱਛਿਆ ਕਿ ਜਦੋਂ ਬੇਟੀ ਤੇਰੇ ਨਾਲ ਧੱਕਾ ਹੋਇਆ, ਉਦੋਂ ਤੂੰ ਰੌਲਾ ਨਹੀਂ ਪਾਇਆ? ਉਹ ਕਹਿੰਦੀ, ਬਹੁਤ ਰੌਲਾ ਪਾਇਆ, ਬਹੁਤ ਚੀਕੀ। ਤੇ ਮਾਓ ਸੇ ਤੁੰਗ ਦਾ ਅਜੇ ਅਗਲਾ ਸਵਾਲ ਸੀ ਕਿ ਉਸੇ ਆਵਾਜ਼ ਦੇ ਵਿੱਚ ਹੁਣ ਰੌਲਾ ਪਾ ਸਕਦੀ ਆ? ਕਹਿੰਦੀ, ਪਾ ਸਕਦੀ ਆ। ਦੱਸਦੇ ਆ ਵੀ ਪੁਲਿਸ ਨੂੰ ਲਾ ਕੇ ਅੱਧੇ ਕਿਲੋਮੀਟਰ ਤੱਕ ਉਸ ਜਗ੍ਹਾ ਦੀ ਘੇਰਾਬੰਦੀ ਕਰਵਾ ਦਿੱਤੀ। ਪੁਲਿਸ ਮੁਲਾਜ਼ਮਾਂ ਨੂੰ ਕਹਿ ਦਿੱਤਾ ਵੀ ਤੁਸੀਂ ਜਦੋਂ ਇਹ ਰੌਲਾ ਪਾਵੇ, ਚਲਾਵੇ, ਉਦੋਂ ਇਹ ਬੇਟੀ ਦੀ ਆਵਾਜ਼ ਸੁਣਨੀ ਆ, ਭਲਾ ਕਿਹਨੂੰ ਕਿਹਨੂੰ ਸੁਣਦੀ ਆ। ਉਸ ਏਰੀਏ ਦੇ ਵਿੱਚ ਲਿਜਾ ਕੇ ਜਦੋਂ ਬੇਟੀ ਨੇ ਉਸੇ ਲੈਅ ਦੇ ਵਿੱਚ ਰੌਲਾ ਪਾਇਆ, ਮਤਲਬ ਪੂਰੀ ਤਰ੍ਹਾਂ ਚਲਾਈ, ਉਹ ਬਚਾਅ ਵਾਸਤੇ ਉਹਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਜੋ ਕੁਝ ਨੇ ਪਹਿਲਾਂ ਕੀਤਾ ਸੀ ਉਹ ਕੀਤਾ। ਆ ਗਏ ਘਰੇ। ਉਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ, ਮੁਲਾਜ਼ਮਾਂ ਨੂੰ ਇਕੱਠੇ ਕਰਕੇ ਮਾਓ ਸੇ ਤੁੰਗ ਪੁੱਛਦਾ ਵੀ ਤੁਹਾਨੂੰ ਆਵਾਜ਼ ਸੁਣੀ? ਕਹਿੰਦੇ ਜੀ, ਪੂਰੀ ਕਲੀਅਰ ਸੁਣੀ, ਪੰਜ ਸੌ ਮੀਟਰ ਦੇ ਘੇਰੇ ਦੇ ਵਿੱਚ ਕਲੀਅਰ ਆਵਾਜ਼ ਸੁਣੀ। ਤੇ ਉਹਨੇ ਕਿਹਾ ਵੀ ਜਿੰਨੇ ਲੋਕ ਪੰਜ ਸੌ ਮੀਟਰ ਦੇ ਘੇਰੇ ਵਿੱਚ ਰਹਿੰਦੇ ਆ, ਇਹ ਸਾਰਿਆਂ ਨੂੰ ਤਲਬ ਕਰ ਲਓ, ਜਾਂ ਤੇ ਇਹ ਬਲਾਤਕਾਰੀਆਂ ਨੂੰ ਦੱਸ ਦੇਣ ਕਿ ਕਿੱਥੇ ਆ, ਨਹੀਂ ਤੇ ਸਾਰਿਆਂ ਨੂੰ ਗੋਲੀ ਮਾਰ ਦਿਓ, ਇਹਨਾਂ ਇਹੋ ਜਿਹੇ ਬੁਜ਼ਦਿਲ ਲੋਕਾਂ ਦੀ ਲੋੜ ਕੋਈ ਨਹੀਂ। ਸੋ ਐਦਾਂ ਦੀਆਂ ਜਦੋਂ ਘਟਨਾਵਾਂ ਵਾਪਰ ਰਹੀਆਂ ਵਾ ਲਗਾਤਾਰ, ਕਦੀ ਮਣੀਪੁਰ, ਕਦੀ ਦਿੱਲੀ ਦੇ ਵਿੱਚ, ਕਦੀ ਯੂਪੀ ਦੇ ਵਿੱਚ, ਕਦੀ ਬੰਗਲਾ ਬੰਗਾਲ ਦੇ ਵਿੱਚ, ਕਦੀ ਜੰਮੂ ਕਸ਼ਮੀਰ ਦੇ ਵਿੱਚ, ਇਹਦੇ ਤੋਂ ਮੈਂ ਕਹਿੰਦਾ ਵੀ ਸਰਕਾਰ ਦੀ ਪ੍ਰਤੀਕਿਰਿਆ ਕੀ ਆ? ਸਰਕਾਰ ਕਿਉਂ ਨਹੀਂ ਮਤਲਬ ਇੱਥੇ ਕੋਈ ਨਿਆਂ ਕਰਦੀ? ਮਾਓ ਸੇ ਤੁੰਗ ਨੇ ਉਦੋਂ ਹੀ ਫੜ ਕੇ ਬਲਾਤਕਾਰੀ ਤੇ ਲੋਕਾਂ ਦੇ ਸਾਹਮਣੇ ਗੋਲੀ ਦੇ ਨਾਲ ਉਡਵਾ ਦਿੱਤੇ। ਉਸ ਤੋਂ ਬਾਅਦ ਕਿਸੇ ਹਿੰਮਤ ਨਹੀਂ ਪਈ ਕਿਸੇ ਔਰਤ ਦੇ ਨਾਲ ਧੱਕਾ ਕਰਨ ਦੀ। ਇਹਦੇ ਤੇ ਉਹ ਪੀੜਤਾ ਡਾਕਟਰ ਦੀ ਮਾਤਾ ਉਸ ਕਹਿਰ ਝੱਲ ਚੁੱਕੀ। ਡਾਕਟਰ ਦੀ ਮਾਤਾ ਨੇ ਕਿਹਾ ਵੀ ਅਫਸੋਸ, ਜਦੋਂ ਮੇਰੀ ਬੇਟੀ ਨਾਲ ਧੱਕਾ ਹੋ ਰਿਹਾ, ਕਿਤੇ ਕੋਈ ਸਿੱਖ ਹਾਜ਼ਰ ਹੁੰਦਾ ਤੇ ਕਦੀ ਵੀ ਇਹ ਧੱਕਾ ਨਹੀਂ ਹੁੰਦਾ। ਸੋ ਅੱਜ ਯਾਦ ਤਾਂ ਕਰ ਰਿਹਾ ਲੋਕ ਸਿੱਖ ਨੂੰ, ਨੌਜਵਾਨਾਂ ਨੂੰ, ਸਿੱਖਾਂ ਨੂੰ, ਪਰ ਇਹਦੇ ਤੇ ਸਾਰੇ ਜਾਣੇ ਪਹਿਰਾ ਕਦੋਂ ਦੇਣਗੇ? ਸਿੱਖਾਂ ਨੂੰ, ਸਿੱਖ ਕਮਿਊਨਿਟੀ ਨੂੰ, ਪੰਜਾਬੀਆਂ ਨੂੰ ਨਿਆਂ ਕਦੋਂ ਦਿਵਾਉਣਗੇ? ਇਹ ਅਗਲੀ ਗੱਲ ਵਾ ਕਿ ਕਦੋਂ ਕੁ ਪੂਰਾ ਦੇਸ਼ ਜਾਗਦਾ ਵਾ ਔਰ ਦੇਸ਼ ਜਾਗ ਕੇ ਆਪਣੇ ਹੱਕਾਂ ਪ੍ਰਤੀ ਸੁਚੇਤ ਹੁੰਦਾ ਵਾ। ਇਹਦੇ ਪ੍ਰਤੀ ਬਹੁਤ ਵੱਡੇ ਜਥੇਬੰਦ ਪਰਿਵਾਰ ਦੀ ਲੋੜ ਜੇ। ਸੋ ਆਓ ਸਾਰੇ ਰਲ ਮਿਲ ਕੇ ਇਕੱਤਰ ਹੋਈਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਵਿਪਤਾ ਨਾ ਵਾਪਰਨ, ਕਿਸੇ ਵੀ ਔਰਤ ਨਾਲ ਕਿਤੇ ਵੀ ਧੱਕਾ ਨਾ ਹੋਵੇ, ਉਹਨੂੰ ਸੁਰੱਖਿਅਤ ਮਹਿਸੂਸ ਕਰੇ। ਮੋੜੀਂ ਬਾਬਾ ਡਾਂਗ ਵਾਲਿਆ ਵਾਲੀਆਂ ਕਹਾਵਤਾਂ ਜਿਹੜੀਆਂ ਵਾ, ਉਹਨਾਂ ਤੇ ਫਿਰ ਤੋਂ ਪਹਿਰਾ ਦੇਣ ਵਾਲੇ ਜੀ। ਜਿਵੇਂ ਪਿਛਲੀਆਂ ਮਾਵਾਂ ਧੀਆਂ ਜਦੋਂ ਗਲੀ ਦੇ ਵਿੱਚ ਕੁੱਲੇ ਵਾਲਾ ਕੋਈ ਦੇਖਣਾ ਪਠਾਣ ਤੇ ਬੂਹੇ ਢੋਹ ਲੈਣੇ, ਤੇ ਜਦੋਂ ਕਿਤੇ ਫਰਰੇ ਵਾਲਾ ਸਿੰਘ ਦਿਸ ਪੈਣਾ ਤੇ ਉਦੋਂ ਕਹਿ ਦੇਣਾ ਬੇਟੀ ਨੂੰ, ਬੇਟੀ ਆ ਗਏ ਨਿਹੰਗ, ਬੂਹਾ ਖੋਲ੍ਹ ਦੇ ਨਿਸ਼ੰਗ। ਭਾਵੇਂ ਬੇਟੀ ਕਿਸੇ ਵੀ ਕਮਿਊਨਿਟੀ ਦੀ ਹੁੰਦੀ ਸੀ, ਉਹਦੇ ਰੱਖਿਅਕ ਬਣ ਕੇ ਰਹੇ ਆ। ਸੋ ਅੱਜ ਵੀ ਬੜੀ ਵੱਡੀ ਲੋੜ ਜੀ ਧੀਆਂ ਭੈਣਾਂ ਦੀ ਜਿਹੜੀ ਹੁੰਦੀ ਬੇਪਤੀ, ਉਹਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।